ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਜੋ ਚੱਲੀਏ ਦਰਸ਼ਨ ਕਰਨ ਨਗਰ ਕੀਰਤਨ ਦੇ।
ਰਾਜੇ ਜਾਣਾ ਓਏ। ਮੰਮੀ ਨੇ ਜਾਣਾ। ਉਹ ਵੀ ਡੇ ਸ਼ਬਦ ਬੋਲਣ, ਤੁਹਾਡੀ ਵਾਰੀ ਆ ਗਈ ਜੇ।
ਰੋੜ ਗਵਾਇਆ, ਸਭ ਕਿਛ ਉਸਨੇ ਲੋੜ ਗਵਾਇਆ, ਸਭ ਕੁਛ ਉਸਨੇ ਰੋੜ ਗਵਾਇਆ।
ਤੇਰੇ ਖੰਡੇ ਚੋਂ ਅੰਮ੍ਰਿਤ ਦੀ ਪਾ ਸ਼ਕਤੀ।
ਵਗੀਆਂ ਨੇਰੀਆਂ ਤੂਫਾਨ ਬੜੇ ਆਏ ਸੀ।
ਅੰਦਰ ਆਇਓ ਜੀਤ ਦੀਆਂ ਖੋਪੜੀ ਜੁਝਾਰ ਦੀ, ਅੰਦਰ ਆਇਓ ਜੀ ਪੋਟੀ ਹੋ ਗਈ ਰੱਬਾ ਤੇਰੇ।
ਤੇ ਯੁੱਧ ਖਤਮ ਹੋ ਜਾਂਦਾ, ਇਹ ਯੁੱਧ ਸਟਾਰਟ ਹੁੰਦਾ, ਪਰ ਇਹਨਾਂ ਗਾਜ਼ੀਆਂ ਨੇ, ਇਹਨਾਂ ਮੁਗਲ ਪਠਾਣਾਂ ਨੇ ਦਸ।
ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਰਿਆਂ ਨਾਲ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਇਸ ਕਰਕੇ ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤਾਂ ਲੰਬੀਆਂ ਤੇ ਰਸਤਾ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ। ਉਸ ਵੇਲੇ ਦਾ ਸੁਣ ਲਓ ਹਾਲ, ਦਾ ਸੁਣ ਲਓ ਹਾਲ ਜੀ। ਹਨੇਰੀ ਬਿਜਲੀ ਲਿਸ਼ਕੇ ਰਾਹ ਜੰਗਲਾਂ ਦੇ ਪੈ ਗਏ ਨੇ। ਸੋਹਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਰੇਸ਼ਮ ਨਾਲ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਿਆਣੇ ਕੰਮ ਦੇ ਨੇ। ਗੁਜਰੀ ਨੂੰ ਪੁੱਛਦੇ ਸਵਾਲ ਜੀ, ਕਦੇ ਅਜੀਤ ਤੇ ਜੁਝਾਰ ਵੀਰ ਆਣਗੇ। ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ।
ਲੰਗਰ
ਹੂੰ ਢਿੱਡ ਨਹੀਂ ਭਰਿਆ ਮੇਰਾ।
ਲੰਗਰ ਖਾਣਾ ਲੰਗਰ। ਹੈਂ?
ਢਿੱਡ ਨਹੀਂ ਭਰਿਆ।
ਤੂੰ ਉੱਥੇ ਰੱਜ ਕੇ ਖਾ ਲੈਣਾ ਸੀ।
ਤੇ ਆ ਫਿਰ ਚੱਲੀਏ ਖਾਣ।
ਇਹਦਾ ਸ਼ਬਦ ਵੱਲ ਧਿਆਨ ਹੈ ਵੀ ਸ਼ਬਦ ਮੈਂ ਬੋਲਣਾ, ਤਾਂ ਕਰਕੇ ਨਹੀਂ ਖਾਧਾ ਸੀ ਇਹਨੇ ਲੰਗਰ।
ਆ ਜਾ ਚੱਲੀਏ। ਆ ਜਾ ਫਿਰ ਖਾ ਆਉਂਦੇ ਆ ਮਾਸੀ ਨੇ।
ਰੋਟੀ ਨਹੀਂ ਖਾਣੀ।
ਹਾਂ।
ਕੁਲਚਾ।
ਕੁਲਚਾ ਖਵਾਉਣੇ ਆ ਜਾ।
ਮੈਂ ਛੋਲੇ ਭਟੂਰੇ ਖਾਣ ਨੂੰ ਮਨ
ਤੇ ਅੱਜ ਛੋਲੇ ਭਟੂਰੇ ਨਾਲ ਕੰਗ ਬਣਾ ਦੇ ਹਨਾ, ਪੂਰੇ ਤੇ ਬਣੇ
ਕੁਲਚੇ ਵੀ ਨਹੀਂ ਖਾਦੇ, ਛੋਲੇ ਭਟੂਰੇ ਵੀ ਨਹੀਂ ਖਾਦੇ ਕਈ।
ਤੰਦੂਰੀ ਰੋਟੀ ਹੈਗੀ ਸੀ ਉੱਥੋਂ, ਰੱਜ ਕੇ ਖਾ ਲੈਣੀ।
ਆ ਜਾ, ਨਾਲ ਦਾਲ ਫੁਲਕਾ ਖਾਵਾਂਗੇ ਮਾਸੀ ਬਣਾ, ਮੈਨੂੰ ਵੀ ਲੱਗ ਗਈ ਭੁੱਖ।
ਚਲੀਏ, ਸ਼ਹਿਰ ਵੀ ਹੋਵਾਂਗੇ ਨਾਲੇ।
ਨਹੀਂ ਭੈਣੇ, ਸ਼ਹਿਰ ਨਹੀਂ ਜਾਣਾ ਮੈਂ।
ਉੱਥੋਂ ਅੱਗੋਂ ਅੱਗੋਂ ਹੀ ਆ, ਪਹਿਲੇ ਨੰਬਰ ਦੀ ਦੁਕਾਨ ਛੋਲੇ ਭਟੂਰੇ ਦੀ।
ਨਾ ਨੀ ਭੈਣੇ, ਸ਼ਹਿਰ ਨਹੀਂ ਜਾਣਾ ਆਪਾਂ, ਚਾਹ ਪੀ ਕੇ ਤੇ ਚੱਲੀਏ ਘਰ ਨੂੰ। ਚਾਹ ਬਣ ਡਿਆ ਹੈਂ। ਨਹੀਂ, ਮੈਂ ਨਹੀਂ ਵੇਖਿਆ। ਚਾਹ ਪੀ ਕੇ ਤੇ ਚੱਲ ਚਾਹ।
ਅਸੀਂ ਆ ਚੁੱਕੇ ਹਾਂ ਜੀ ਨਗਰ ਕੀਰਤਨ ਵੇਖ ਕੇ ਘਰ, ਤੇ ਜਦੋਂ ਅਸੀਂ ਆਏ ਘਰ ਤੇ ਘਰ ਆ ਗਿਆ ਪਾਰਸਲ। ਤਾਂ ਬਾਏ ਬਾਏ ਜੀ, ਮਿਲਦੇ ਨੈਕਸਟ ਵਲੋਗ ਵਿੱਚ।
ਪਹਿਲਾ ਪਾਰਸਲ ਨਹੀਂ ਚੌਵੀ ਘੰਟੇ ਚ ਜਿਹੜਾ ਹੋ ਜਾਣਾ ਵਾ ਕੈਂਸਲ ਹੋ ਗਿਆ ਇਹ।
ਮੈਂ ਕਿਹੜਾ ਮੀਸ਼ੋ ਖੋਲਦੀ ਨਾ।
ਹੂੰ, ਦੁਬਾਰਾ ਕੀਤਾ ਤੇ ਫੇਰ ਕਿਤੇ ਆਰਡਰ ਆਇਆ ਹੀ ਹੈ।
ਇਹ ਮੇਰੇ ਹਿਸਾਬ ਨਾਲ ਦਸ ਪੈਕ ਵਾਲਾ ਵਾ।
ਪਤਾ ਨਹੀਂ ਹੁਣ ਕੀ ਨਿਕਲਦਾ ਇਹ ਵਿੱਚੋਂ।
ਦਸ ਪੈਕ।
ਪੈਕ ਨਿਕਲਦਾ ਹੀ ਜਾਂ
ਵੀਹ ਪੈਕਸ।
ਖਾਲੀ ਭੇਜ ਦਿੱਤਾ ਹੀ ਉਹਨਾਂ ਨੇ, ਪਤਾ ਨਹੀਂ ਹੁਣ।
ਐਡਾ ਛੁਟਕੂ ਜਿਹਾ।
ਹਾਂ।
ਉਹ ਚ ਕਿੰਨਾ ਵੱਡਾ ਸੀ।
ਏਦਾਂ ਕਰਨਾ ਜੋ ਗੱਤਾ ਜਿਹਾ ਪਾੜਨਾ, ਗੱਤੇ ਦੇ ਪੈਸੇ ਲੈਂਦੇ ਆ ਉਹ।
ਪੀਲੀ ਬੀਬੀ। ਹੁਣ ਬਸ ਇਹਨੂੰ ਕੱਟਣਾ ਹੀ।
ਅੱਛਾ, ਇਧਰੋਂ ਨਹੀਂ ਕੱਢ ਨਹੀਂ ਸਕਦੇ ਆਪਾਂ।
ਹੂੰ।
ਬੇ ਕਲਿੱਪ ਲੱਗਾ ਹੋਣਾ ਇੱਥੇ ਲਾ। ਕਲਿੱਪ ਕਿੱਥੇ ਗਿਆ ਸਿਰ ਤੇ?
ਇਹ ਤਿੱਖੀ ਚੀਜ਼ ਨਹੀਂ ਹੈਗੀ।
ਹੈਂ, ਕੱਢ ਕੱਢ, ਇੱਕ ਜੋੜਾ ਕੱਢ ਲਾ ਵਿੱਚ। ਚੱਲ ਜੀ, ਪਾ ਕੇ ਗਲਵਸ ਤੇ ਆਪਰੇਸ਼ਨ ਕਰੋ।
ਇੱਕੋ ਬਸ।
ਕਿਚਨ ਵਾਸਤੇ ਪਾ ਕੇ ਭਾਂਡੇ ਮਾਂਜਣ ਵਾਸਤੇ ਮੰਗਾਏ ਆਪਾਂ ਜੀ। ਆ ਹੱਥ ਬਹੁਤ ਖਰਾਬ ਹੋ ਜਾਂਦੇ ਆ, ਇਸ ਲਈ ਆਪਾਂ ਮੰਗਵਾਏ ਸੌ ਰੁਪਈਏ ਦੇ। ਕਿੰਨੇ ਪੀਸ ਆ ਕਮ?
ਉਹ ਹੀ ਤਾਂ ਮੈਂ ਵੇਖਣ ਦੀ ਆ।
ਦਸ ਮੰਗਵਾਏ ਸੀ ਮੈਂ।
ਦਸ ਵਾਲੇ ਫਿਰ ਆਏ ਹੋਣੇ ਕਿਉਂਕਿ ਸਸਤੇ ਆ ਨਾ।
ਲਿਖਿਆ ਹੀ ਨਹੀਂ ਹੈ ਨਾ। ਹਾਂ।
ਤੇ ਫਿਰ ਆਏ ਹੋਣੇ ਉਹਨਾਂ ਦੇ।
ਦਸ ਪੀਸ।